ਪੂਰਾ ਪਰਿਵਾਰ ਕਰਪਸ਼ਨ ਚ ਘਿਰਿਆ ਹੈ ਦੱਸੋ ਫਟ ਫੜ ਕੇ ਕਿਸੇ ਤਾਂ ਦੇ ਸਰਕਾਰ ਆਈ ਤੇ ਅਸੀਂ ਇਹ ਜਾ ਚੁੱਕੇ ਆ ਤੁਸੀਂ ਜਾਣ ਨੂੰ ਰਾਜੀ ਹੋ ਕੋਈ 26 ਜਾਊਗਾ ਕੋਈ 27 ਜਾਊਗਾ ਇਹ ਕਾਂਗਰਸੀ ਆਗੂ ਨੇ ਕੱਲ ਭਰੇ ਧੰਨੇ ਦੇ ਵਿੱਚ ਇਹ ਗੱਲ ਕਹੀ ਹੈ ਕਿ ਤੱਕ ਗਿਆ ਸਮਝ ਲਓ ਦੇਖੋ ਲੋਕ ਰਾਜਨੀਤੀ ਵਿੱਚ ਅੱਜ ਤੱਕ ਕਦੀ ਵੀ ਰਾਜਨੀਤਿਕ ਇਤਿਹਾਸ ਗੁੰਡਾਗਰਦੀ ਨੂੰ ਪਸੰਦ ਨਹੀਂ ਕਰਦੇ। ਔਰ ਬੜੀ ਹੈਰਾਨਗੀ ਜਨਕ ਗੱਲ ਹੈ। ਵੀ ਇੱਕ ਉਹ ਬੰਦਾ ਉੱਥੇ ਮੌਜੂਦ ਹੈ ਜਿਹੜਾ ਦੋ ਵਾਰ ਸ਼ਹਿਰ ਆਲੇ ਨੇ ਐਮਐਲਏ ਬਣਾਇਆ ਉਹਦੀ ਸਰਪ੍ਰਸਤੀ ਦੀ ਗੱਲ ਕਹੀ ਗਈ ਆ ਔਰ ਮੰਤਰੀ ਵੀ ਰਿਹਾ ਖੁੱਦ ਉੱਥੇ ਇੱਕ ਗੱਲ ਬੜੀ ਮਜ਼ੇਦਾਰ ਕਹੀ ਗਈ ਆ ਵੀ ਜਿਹੜੀ ਜਿਹੜੇ ਪੈਸੇ ਦੇਣ ਜਾਂਦੇ ਆ ਉਹਨਾਂ ਨੂੰ ਵਿਖੜਾਵਾਂਗੇ ਜੀ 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 ਸਭ ਤੋਂ ਵੱਡੀ ਗੱਲ ਹੈ ਵੀ ਜਿਹੜਾ ਦੇਣ ਗਿਆ ਉਹ ਤਾਂ ਨਾਲੇ ਖੜਾ ਸੀ ਮੈਨੂੰ ਲੱਗਦਾ ਇਹ ਉਹਦੀ ਸਰਪ੍ਰਸਤੀ ਦਾ ਸ਼ਹਿਰ ਆਲੇ ਦਾ ਸ਼ਹਿਰ ਦੇ ਸਾਡੇ ਹਾਸ਼ਾਪੁਰ ਸ਼ਹਿਰ ਦੇ ਲੋਕ ਬਹੁਤ ਸਿਆਣੇ ਆ ਬਹੁਤ ਠੰਡੇ ਆ ਨਿੱਗੇ ਆ ਲੋਕਾਂ ਨਾਲ ਪਿਆਰ ਕਰਨ ਵਾਲੇ ਇਮਾਨਦਾਰੀ ਨਾਲ ਪਿਆਰ ਕਰਨ ਵਾਲੇ ਆ ਔਰ ਜੋ ਕੱਲ ਗਿਆ ਗਿਆ ਇੱਕ ਮਿੰਟ ਹਰ ਜਾ ਮੈਂ ਇਹ ਗੱਲ ਦਾਵੇ ਨਾਲ ਕਹਿ ਸਕਦਾ 25 ਸਾਲ ਚ ਦੋ ਐਸਐਸਪੀ ਸਰਵਾਨ ਬੈਠ ਗਿਆ ਕਦੇ ਮੇਰੇ ਆਫਿਸ ਚ ਕਿਸੇ ਦੇ ਖਿਲਾਫ ਕਿਸੇ ਨੇ 26 ਲਈ ਕਿਸੇ ਲਈ 24 ਲਈ ਕਿਸੇ ਸੱਤ ਲਈ ਫੋਨ ਗਿਆ ਹੋਵੇ ਤਾਂ ਉਹਦਾ ਜ਼ਿੰਮੇਵਾਰ ਕੌਣ ਹੈ ਫੋਨ ਕਰਨ ਵਾਲਾ ਜਿਹੜਾ ਬੰਦਾ ਦਿਨੋਂ ਦਿਨ ਦਿੱਤਾ ਲekin ਅਗਲਾ ਕੁਐਸਚਨ ਵੀ ਇਹਦੇ ਨਾਲ ਹੀ ਜੁੜਿਆ ਸੀ ਅਗਲਾ ਬਿਆਨ ਇਹ ਹੈ ਵੀ ਐਸਐਸਪੀ ਸਾਹਿਬ ਨੇ ਤਾਵਾ ਤੇ ਕਹਿ ਉਤੇ ਨਾ ਚੱਲੋ ਸਰਕਾਰ ਤੇ ਨੂੰ ਫੜੋ ਨਾ ਦੀ ਕਾਂਗਰਸੀਆਂ ਅਪਰਾਧੀ ਗੋਣ ਹੈ ਇਹ ਵੀ ਸਾਰਿਆਂ ਨੂੰ ਪਤਾ ਆ ਅਪਰਾਧੀ ਕਿਥੇ ਕੋ ਲੁਕੇ ਨਹੀਂ ਰਹਿੰਦੇ ਲੋਕ ਖੁੱਲੀਆਂ ਅੱਖਾਂ ਨਾਲ ਅਪਰਾਧ ਦੇਖ ਰਹੇ ਹੁੰਦੇ ਜਿਹੜੇ ਹੁੰਦੇ ਰਹੇ ਆ ਜਿਹੜੇ ਪਹਿਲਾਂ ਹੋਏ ਆ ਉਹ ਵੀ ਦੇਖਦੇ ਪਏ ਆ ਐਸਐਸਪੀ ਹੁਸ਼ਿਆਪੁਰ ਸਾਹਿਬ ਦੀ ਮੈਂ ਉਹਨਾਂ ਨੂੰ ਅਗਰ ਉਹਨਾਂ ਨੇ ਪੁਲਿਸ ਮਹਿਕਮੇ ਦੇ ਉੱਤੇ ਕੋਈ ਗੱਲ ਕੀਤੀ ਆ ਤੇ ਪੁਲਿਸ ਦੀ ਡਿਊਟੀ ਬੰਦੀ ਆ ਵੀ ਆਪਣਾ ਜਵਾਬ ਦੇਵੇ ਉਹਨਾਂ ਕੋਲ ਉਹਨਾਂ ਨੂੰ ਜਵਾਬ ਦੇਣਾ ਪਏਗਾ ਪੁਲਿਸ ਨੂੰ ਫਰਮ ਦੇਣਾ ਪਏਗਾ ਉਹਨਾਂ ਦੇ ਵੀ ਜਵਾਬ ਦੇਣਾ ਪਏਗਾ ਵੀ ਉਹਨਾਂ ਨੇ ਕੋਈ ਸੀਆਈ ਸਟਾਫ ਦੀ ਗੱਲ ਕੀਤੀ ਕੋਈ ਐਸਐਲਪੀ ਸਾਹਿਬ ਦੀ ਗੱਲ ਕੀਤੀ ਜਵਾਬ ਪੁਲਿਸ ਨੂੰ ਦੇਣਾ ਕਿ ਲੰਬਾ ਲੰਬਾ ਰਾਜਨੀਤਿਕ ਕੈਰੀਅਰ ਦੀ ਗੱਲ ਕਰੀਏ ਲੰਬੇ ਰਾਜ ਇਤਿਹਾਸ ਦੀ ਗੱਲ ਕੀਤੀ ਤਾਂ ਇਹਦੇ ਉੱਤੇ ਆਪਦੀ ਬਹੁਤ ਕਾਟਸ ਨੂੰ ਮਿਲੀ ਹੈ ਫੋਰਵਰਡ ਇਹ ਕਹਿਣਾ ਮੈਂ ਪਰਿਵਾਰ ਦੇ ਭਰਾ ਵੀ ਪੈਸੇ ਲੈਂਦਾ ਪੁੱਤਾਂ ਵੀ ਪੈਸੇ ਲੈਂਦਾ ਮੰਤਰੀ ਸਾਹਿਬ ਦਾ ਨਾਮ ਲੈ ਕੇ ਤੁਹਾਡਾ ਨਾਮ ਲੈ ਕੇ ਤੁਸੀਂ ਪੈਸੇ ਲੈਂਦੇ ਮੇਰੇ ਪਰਿਵਾਰ ਚੋਂ ਮੇਰੇ ਉਹਨਾਂ ਚ ਕੋਈ ਬੰਦਾ ਪੈਸਾ ਨਹੀਂ ਲੈਂਦਾ ਸਾਨੂੰ ਪੈਸੇ ਦੀ ਬੜੀ ਕਿਰਪਾ ਰੱਬ ਦੀ ਅੱਜ ਦੇਖਿਓ ਲੋੜੇ ਨਹੀਂ ਅੱਜ ਦੇਖਿਓ ਜਿੰਨੇ ਆ ਉਹਨੇ ਚ ਗੁਜ਼ਾਰਾ ਕਰ ਲਈਦਾ ਅਸੀਂ ਇਹ ਇਹ ਉੱਥੇ ਗਿਆ ਗਿਆ ਜਿਨ੍ਹਾਂ ਨੇ 500 500 ਕਰੋੜ ਦੇ ਡਾਕੇ ਮਾਰੇ ਸਰਕਾਰ ਦੀ ਜਗ੍ਹਾ ਭੇਜ ਦਿੱਤੀਆਂ ਜਿਨ੍ਹਾਂ ਨੇ ਇੰਨੀ ਕਸਟਮ ਡਿਊਟੀ ਖਾਧੀ ਹੈ ਇਹ ਸ਼ਹਿਰ ਦੇ ਲੋਕਾਂ ਦੀ ਪੰਜਾਬ ਦੇ ਲੋਕਾਂ ਦੀ ਪ੍ਰਾਪਰਟੀ ਦਾ ਕਾਰੋਬਾਰ ਇਸ ਕਰਕੇ ਨਹੀਂ ਇਹ ਰਾਜਨੀਤਾ ਇਸ ਕਰਕੇ ਨਹੀਂ ਬਣੇ ਵੀ ਸੇਵਾ ਕਰਨੀ ਸੀ ਇਹ ਰਾਜਨੀਤਾ ਇਸ ਕਰਕੇ ਬਣੇ ਸੀ ਵੀ ਪ੍ਰਾਪਰਟੀ ਜੋ ਸੰਬਡਿਊੜੀ ਕਿਦਾਂ ਵਿਚਾਰੀ ਹੈ ਇਹਦੇ ਦੇਖਿਓ ਇਹ ਸਾਰਾ ਜਿਹੜਾ ਇਹ ਲੋਕ ਬੜੀਆਂ ਖੁੱਲੀਆਂ ਅੱਖਾਂ ਨਾਲ ਦੇਖਦੇ ਆ ਮੈਨੂੰ ਇੱਥੇ ਕੁਝ ਕਹਿਣ ਦੀ ਲੋੜ ਨਹੀਂ ਵੈਸੇ ਇਹ ਜਿਹੜੀ ਆ ਇਹ ਲੋਕਾਂ ਨੇ ਆਪਣੇ ਆਪ ਹੀ ਦੇਖ ਲੈਣਾ ਤੇ ਬੜੀ ਮਹਾਰਾਜ ਦੀ ਕਿਰਪਾ ਆ ਇਹਦੇ ਦੇਖਿਓ ਇਹ ਜਿਹੜੀਆਂ ਡਰਨ ਡਰਾਉਣ ਵਾਲੀਆਂ ਗੱਲਾਂ ਹਨਾ ਜੀ ਇਹ ਬੰਦੇ ਉਹ ਡਰਾਉਂਦੇ ਆ ਜਿਹੜੇ ਟਰਪੋਖ ਹੁੰਦੇ ਆ ਜਿਹੜਾ ਜਿਹੜਾ ਬੰਦਾ ਬਹਾਦਰ ਆ ਉਹ ਕਦੀ ਕਿਸੇ ਨੂੰ ਡਰਾਉਂਦਾ ਨਹੀਂ ਉਹ ਕਦੀ ਕਿਸੇ ਨੂੰ ਨਹੀਂ ਡਰਾਉਂਦਾ ਇਹਦੇ ਦੇਖੀ ਉਹ ਬੰਦਾ ਹੁੰਦਾ ਸੋ ਕੋਈ ਇਦਾਂ ਦੀ ਗੱਲ ਨਹੀਂ